STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਟਾਰ ਏਜੀ ਨਿਊਜ਼ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਮੈਂ ਫੜਦਾ ਨਾ, ਫੜਨ ਨੂੰ ਬੜਾ ਦਿੰਦਾ ਹੈ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਿਸ ਤਰ੍ਹਾਂ ਕਿ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਹੜੇ ਵਿੱਚ ਹੋਲੀ ਦਾ ਤਿਉਹਾਰ ਜਿਹੜਾ ਕਿ ਸਟੂਡੈਂਟਸ ਵੱਲੋਂ ਖੇਡਿਆ ਜਾ ਰਿਹਾ ਵਾ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ? ਸਭ ਤੋਂ ਪਹਿਲੇ ਆਪਣਾ ਨਾਮ ਤੇ ਡਿਪਾਰਟਮੈਂਟ।
ਸਰ, ਮੈਂ ਇਸ਼ੂ ਦਿਆਲ ਸਿੰਘ ਹਾਂ, ਮੇਰਾ ਲਾਅ ਡਿਪਾਰਟਮੈਂਟ ਹੈ, ਸੈਕਿੰਡ ਈਅਰ ਦਾ ਮੈਂ। ਅਤੇ ਹੋਲੀ ਅੱਜ ਮਤਲਬ ਸਾਰੇ ਹੀ ਸਟੂਡੈਂਟਸ ਨੇ, ਚਾਹੇ ਮਤਲਬ ਉਹ ਕਿਸੇ ਵੀ ਧਰਮ ਤੋਂ ਆ, ਹੋਲੀ ਮਤਲਬ ਮੇਨਲੀ ਹਿੰਦੂ ਧਰਮ ਦਾ ਤਿਉਹਾਰ ਆ, ਲੇਕਿਨ ਸਾਰੇ ਹੀ ਧਰਮ ਦੇ ਬੱਚਿਆਂ ਨੇ ਮਿਲ ਕੇ ਮਤਲਬ ਬੜੇ ਹੀ ਸੋਹਣੇ ਤਰੀਕੇ ਨਾਲ ਪਾਣੀ ਤੋਂ ਬਗੈਰ ਹੋਲੀ ਖੇਲੀ ਆ। ਬੜੇ ਹੀ ਸੋਹਣੇ ਤਰੀਕੇ ਨਾਲ ਮਤਲਬ ਇਨਵਾਇਰਮੈਂਟ ਫਰੈਂਡਲੀ ਹੋਲੀ ਖੇਡੀ ਆ ਨਿਆਣਿਆਂ ਨੇ, ਅਤੇ ਬਸ ਇਹੋ ਹੀ ਆ ਕਿ
ਪਰ ਉਹਨਾਂ ਸਟੂਡੈਂਟਸ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਨ੍ਹਾਂ ਨੇ ਅੱਜ ਆਂਡੇ ਵੀ ਚਲਾਏ ਜਾਂ ਚਿੱਕੜ ਦੇ ਵਿੱਚ ਬੱਚਿਆਂ ਨੂੰ ਸੱਟ ਪੇਟ ਵੀ ਲੱਗ ਸਕਦੀ ਸੀ, ਉਹਦੇ ਬਾਰੇ ਕਹਿਣਾ ਚਾਹੁੰਦੇ, ਕੀ ਸੁਨੇਹਾ ਦੇਣਾ ਚਾਹੋਗੇ?
ਕਾਫੀ ਸ਼ਰਾਰਤੀ ਐਲੀਮੈਂਟ ਹਰ ਇੱਕ ਸਿਸਟਮ 'ਚ ਹੁੰਦੇ ਆ, ਬਟ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਵੀ ਬੜਾ ਸੋਹਣਾ ਕਾਬੂ ਕੀਤਾ। ਕੋਈ ਮਤਲਬ ਵੱਡੀ ਘਟਨਾ ਬਾਹਰ ਨਹੀਂ ਆਈ ਹਾਲੇ ਤੱਕ, ਅਤੇ ਕੋਈ ਝਗੜਾ ਵਗੈਰਾ ਵੀ ਨਹੀਂ ਹੋਇਆ, ਅਤੇ ਬਸ ਇਹੋ ਹੀ ਆ, ਸਾਰੇ ਪਿਆਰ ਨਾਲ ਹੋਲੀ ਖੇਡ ਰਹੇ ਆ। ਅਤੇ ਆ ਵੀ ਅੱਜ ਨਾਲ ਨੇ ਆਪਣੇ ਵੀਰ ਹੁਣੀ ਵੀ ਨਾਲ ਨੇ।
ਹਾਂਜੀ ਹਾਂਜੀ ਅਸੀਂ ਵੀ ਨਾਲ ਹੀ ਹਾਂ।